ਅਸੀਂ ਨਾ ਜੀ ਆਪਣੇ ਪਿੰਡ ਵੀ ਬੁਲਾ ਰਹੇ ਹਾਂ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਨੇ, ਤੇ ਉਹਨਾਂ ਦੀ ਅਸੀਂ ਸਪੋਰਟ ਵੀ ਕਰ ਰਹੇ ਹਾਂ।
ਜੀ ਜੀ
ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਤੁਸੀਂ ਨਗਰ ਦੇ ਕੰਮਾਂ ਦੀ ਨਾ ਪਰਵਾਹ ਕਰਿਓ। ਜਿੱਥੇ ਮੋਟਰਾਂ ਲਵਾਉਣੀਆਂ ਹੋਣਗੀਆਂ ਉੱਥੇ ਮੋਟਰਾਂ ਲੱਗਣਗੀਆਂ, ਜਿੱਥੇ ਜਿਹੜੇ ਕੰਮ ਹੋਣਗੇ ਉਹ ਸਾਰੇ ਕੰਮ ਹੁੰਦੇ ਨੇ, ਪਰ ਉਹ ਕੰਮ ਹੋਣੇ ਹੀ ਤਦ ਨੇ ਜੇ ਸਾਡੀ ਨਸਲ ਬਚਦੀ ਹੈ। ਜੇ ਨਸਲ ਹੀ ਨਹੀਂ ਨਾ ਰਹੀ ਤੇ ਫਿਰ ਆਪਾਂ ਸੇਵਾ ਕਰ।
ਇੱਕ ਪੰਥਕ ਤੌਰ ਤੇ ਲੋਕਾਂ ਨੂੰ ਸੁਚੇਤ ਕਰ ਰਹੇ
ਪੰਚਾਇਤੀ ਚੋਣਾਂ ਵੇਲੇ ਜੋ ਧੱਕੇ ਕਰੇ ਨੇ, ਤੇ ਉਹ ਵੀ ਇੱਕ ਬਹੁਤ ਵੱਡੀ ਚੁਣੌਤੀ ਹੈ।
ਹੂੰ।
ਨੂੰ ਦੇਖ ਕੇ ਚਾਹੀਦਾ ਵੀ ਇਹ ਮੁੰਡੇ ਨੂੰ, ਆਪਣੇ ਗੋਬਿੰਦ ਸਿੰਘ ਸੰਧੂ ਨੂੰ ਵੋਟਾਂ ਪਾਈਆਂ ਜਾਣ। ਨਸ਼ਿਆਂ ਤੇ ਇਹਨਾਂ ਦਾ ਮੇਨ ਰੱਖਿਆ ਮੋਟਿਵ।
ਜ਼ਿਮਨੀ ਚੋਣਾਂ ਨੂੰ ਲੈ ਕੇ ਬਰਨਾਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰਚਾਰ ਜ਼ੋਰਾਂ ਤੇ ਹੈ। ਅਸੀਂ ਅੱਜ ਪਿੰਡ ਫਰਵਾਹੀ ਦੇ ਵਿੱਚ ਪਹੁੰਚੇ ਹਾਂ ਕਿਉਂਕਿ ਇੱਥੇ ਅ, ਜਿਹੜੇ ਅ, ਕਾਫੀ ਅ, ਉਮੀਦਵਾਰ ਨੇ ਉਹ ਪਿੰਡਾਂ ਦੇ ਵਿੱਚ ਆ ਕੇ ਗਏ ਨੇਗੇ। ਹੁਣ ਵੀ ਕਿਸੇ ਉਮੀਦਵਾਰ ਨੇ ਆਉਣਾ ਹੈਗਾ, ਗੱਲਬਾਤ ਕਰਾਂਗੇ ਕਿਹਨੇ ਆਉਣਾ ਹੈ ਤੇ ਇੱਥੇ ਨੌਜਵਾਨ ਖੜੇ ਨੇ, ਗੱਲਬਾਤ ਕਰਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ।
ਤੇ ਕੀ ਲੱਗਦਾ ਹੈ ਕਿ ਜਿਮਨੀ ਚੋਣਾਂ ਦੇ ਵਿੱਚ ਅਹ, ਕਿਹੜੀ ਪਾਰਟੀ ਦਾ ਪੱਖ ਭਾਰੂ ਲੱਗਦਾ ਹੈਗਾ?
ਪੱਖ ਤਾਂ ਜੀ ਦੇਖੋ, ਕਹਿ ਤਾਂ ਆਪਾਂ ਕੁਝ ਵੀ ਨਹੀਂ ਸਕਦੇ, ਪਰ ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹਨੂੰ ਵੀ ਵੋਟ ਪਾਈਏ ਉਹ ਇਮਾਨਦਾਰ ਹੋਵੇ ਤੇ ਸਮਾਜ 'ਚ ਜੋ ਕੁਰੀਤੀਆਂ ਨੇ, ਕੋਈ ਨਸ਼ੇ ਦਾ ਜਾਂ ਹੋਰ ਆ, ਉਹਨਾਂ ਦਾ ਸਫਾਇਆ ਕਰੇ।
ਹੂੰ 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 ਕੌਣ ਲੱਗਦਾ ਐਸਾ ਇਨਸਾਨ ਕੌਣ ਲੱਗਦਾ ਤੁਹਾਡੀ ਨਜ਼ਰਾਂ ਦੇ ਵਿੱਚ ਤਾਂ ਹੋਊਗਾ ਨਾ ਕੋਈ ਵੀ ਯਾਰ ਸਾਡਾ ਮਨ ਇਹਨੂੰ ਮੰਨਦਾ ਹੈਗਾ?
ਉਹ 'ਚ ਸਾਨੂੰ ਹਾਂਜੀ ਬਿਲਕੁਲ ਜੀ ਬਿਲਕੁਲ। ਇਸ ਟਾਈਮ ਅਸੀਂ ਨਾ ਜੀ ਆਪਣੇ ਪਿੰਡ ਵੀ ਬੁਲਾ ਰਹੇ ਹਾਂ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਨੇ, ਤੇ ਉਹਨਾਂ ਦੀ ਅਸੀਂ ਸਪੋਰਟ ਵੀ ਕਰ ਰਹੇ ਹਾਂ, ਤੇ ਜ਼ਰੂਰ ਪਰਮਾਤਮਾ ਸੁਣੂਗਾ ਤੇ ਉਹ ਵੱਡੀ ਲੀਡ ਕਰਦੇ।
ਜੀ ਜੀ ਹੂੰ ਕੀ ਲੱਗਦਾ ਕਿਹੜੇ ਕਿਹੜੇ ਮੁੱਦਿਆਂ ਦੇ ਉੱਤੇ ਉਹ ਲੜ ਰਹੇ ਨੇ, ਕਿਹੜੇ ਕਿਹੜੇ ਮੁੱਦੇ ਲੈ ਕੇ ਨਾਲ ਚੱਲੇ ਨੇ?
ਮੁੱਦੇ ਤਾਂ ਜੀ ਦੇਖੋ, ਪਹਿਲਾਂ ਤਾਂ ਆਪਣੇ ਪੰਜਾਬ ਦਾ ਹਾਲ ਦੇਖ ਲਓ ਤੁਸੀਂ, ਲੁੱਟਾਂ ਖੋਹਾਂ ਹੋਣ ਲੱਗ ਗਈਆਂ, ਨਸ਼ਾ ਬਹੁਤ ਵੱਧ ਗਿਆ, ਤੇ ਹੋਰ ਵੀ ਡਕੈਤੀਆਂ ਚੋਰੀਆਂ ਪਿੰਡਾਂ 'ਚ ਵੀ ਹੋਣ ਲੱਗ ਗਈਆਂ ਇਹ ਚੀਜ਼ਾਂ, ਪਹਿਲਾਂ ਤਾਂ ਸ਼ਹਿਰਾਂ 'ਚ ਸੀ।
ਹੂੰ
ਤੇ ਮੁੱਦੇ ਤਾਂ ਹੋਰ ਵੀ ਬਹੁਤ ਨੇ, ਜਿਹੜੀ ਹੁਣ ਆਹ ਆਪਣੀ ਝਾੜੂ ਵਾਲੀ ਪਾਰਟੀ ਨੇ ਪੰਚਾਇਤੀ ਚੋਣਾਂ ਵੇਲੇ ਜੋ ਧੱਕੇ ਕਰੇ ਨੇ, ਤੇ ਉਹ ਵੀ ਇੱਕ ਬਹੁਤ ਵੱਡੀ ਚੁਣੌਤੀ ਹੈ ਇਹਨਾਂ ਨੂੰ।
ਹੂੰ ਹੂੰ ਕੀ ਲੱਗਦਾ ਵੀ ਜੇਕਰ ਜਿੱਤਦੇ ਆ ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਮਤਲਬ ਕਿ ਅਹ, ਦਬਾਇਆ ਜਾ ਸਕਦਾ ਇਹਨਾਂ ਚੀਜ਼ਾਂ ਨੂੰ, ਮਤਲਬ ਕਿ ਇਨਸਾਫ ਲੋਕਾਂ ਨੂੰ ਮਿਲ ਸਕਦਾ?
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਜਦੋਂ ਜਿੱਤ ਕੇ ਉਹ ਜਿਹੜੇ ਇਹ ਮੁੱਦੇ ਨੇ ਜੀ ਉਹਨਾਂ ਨੂੰ ਜ਼ਰੂਰ ਹੱਲ ਕਰਨਗੇ, ਤੇ ਨਸ਼ੇ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ, ਇਹ ਬਹੁਤ ਵੱਡਾ ਮੁੱਦਾ।
ਜੀ ਕੀ ਕਹਿਣਾ ਚਾਹੋਗੇ ਲੋਕ, ਕਿਉਂਕਿ ਇੱਥੇ ਹੁਣ ਮੇਰੇ ਹਿਸਾਬ ਨਾਲ ਇਕੱਠ ਕਾਫੀ ਹੋ ਰਿਹਾ ਹੈਗਾ, ਉਹਨਾਂ ਦੀ ਆਉਣ ਦੀ ਉਡੀਕ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਹੈ ਤੁਹਾਡੀ?
ਹਾਂਜੀ,
ਤੁਸੀਂ ਨੌਜਵਾਨ ਹੋ।
ਲੋਕਾਂ ਨੂੰ ਇਹੀ ਅਪੀਲ ਆ ਜੀ ਵੀ ਵੱਧ ਤੋਂ ਵੱਧ ਵੋਟਾਂ ਪਾਓ ਜੀ ਸਰਦਾਰ ਗੋਬਿੰਦ ਸਿੰਘ ਸੰਧੂ ਨੂੰ ਤੇ ਉਹਨਾਂ ਨੂੰ ਜਿਤਾਓ, ਤਾਂ ਕਿ ਜੋ ਆਪਣੀ ਨੌਜਵਾਨੀ ਨਸ਼ਿਆਂ ਵੱਲ ਜਾ ਰਹੀ ਆ, ਬੇਰੁਜ਼ਗਾਰੀ ਵੱਲ ਜਾ ਰਹੀ ਆ, ਵੱਧ ਰਹੀ ਆ ਬੇਰੁਜ਼ਗਾਰੀ, ਉਸ ਨੂੰ ਠੱਲ ਪਾਈ ਜਾ ਸਕੇ।
ਹੂੰ, ਬਹੁਤ ਸਰਪੰਚ ਸਾਹਿਬ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਬਹੁਤ ਬਹੁਤ। ਕੀ ਲੱਗਦਾ ਹੈਗਾ ਵੀ ਅਹ, ਪਿੰਡ ਦੇ ਵਿੱਚ ਜਿਵੇਂ ਵੀਰ ਕਹਿ ਕੇ ਹਟਿਆ ਵੀ ਉਸ ਨੌਜਵਾਨ ਨੂੰ ਤੁਸੀਂ ਅਹ, ਵੋਟ ਪਾਓ ਜਿਹੜਾ ਬੇਦਾਗ ਹੋਵੇ, ਕੌਣ ਲੱਗਦਾ ਹੈਗਾ ਅੱਜ ਕੱਲ? ਕਿਉਂਕਿ ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ
ਦੇਖੋ, ਸਾ- ਸਾ- ਸਾਰੀਆਂ ਪਾਰਟੀਆਂ ਜੀ ਦੇਖੋ ਇਹ ਸਮੇਂ 'ਚ ਆ ਕੇ ਨਾ ਆਪਣੇ ਆਪਣੇ ਪੱਖ ਰੱਖਦੀਆਂ ਹੁੰਦੀਆਂ ਨੇ। ਚਲੋ ਇਹ ਮੁੰਡਾ ਨਵਾਂ ਗਾ, ਕੋਈ ਇੱਦਾਂ ਦੀ ਇਹਦੀ ਗੱਲਬਾਤ ਪਹਿਲਾਂ ਆਪਾਂ ਦੇਖੀ ਨਹੀਂ, ਸੁਣੀ ਨਹੀਂ। ਆਪਾਂ ਇਹ ਕਹਿੰਦੇ ਆ ਵੀ ਚਲੋ ਪਾਰਟੀ ਇੱਕ ਪੰਥਕ ਤੌਰ 'ਤੇ ਲੋਕਾਂ ਨੂੰ ਸੁਚੇਤ ਕਰ ਰਹੀ ਹੈ, ਨਸ਼ਿਆਂ 'ਤੇ ਇਹਨਾਂ ਦਾ ਮੇਨ ਰੱਖਿਆ ਮੋਟਿਵ ਹੈ ਅਤੇ ਬੇਰੁਜ਼ਗਾਰੀ ਹੈ। ਇਹ ਚੀਜ਼ਾਂ ਨੂੰ ਦੇਖ ਕੇ ਚਾਹੀਦਾ ਵੀ ਇਹ ਮੁੰਡੇ ਨੂੰ, ਆਪਣੇ ਗੋਬਿੰਦ ਸਿੰਘ ਸੰਧੂ ਨੂੰ ਵੋਟਾਂ ਪਾਈਆਂ ਜਾਣ, ਤਾਂ ਜੋ ਹਾਂ ਹੁੰਦਾ ਇੱਕ ਵੀ ਚਲੋ ਇਲੈਕਸ਼ਨ ਲੈਣ ਲਈ, ਵੋਟਾਂ ਲੈਣ ਲਈ ਬੰਦਾ ਪੱਖ ਰੱਖਦਾ। ਆਪਾਂ ਮੌਕਾ ਦੇਵਾਂਗੇ, ਇਹ ਵਿਧਾਨ ਸਭਾ 'ਚ ਜਾਣਗੇ, ਆਪਾਂ ਨੂੰ ਪਤਾ ਵੀ ਲੱਗ ਜੂ ਵੀ ਇਹ ਗੱਲਾਂ ਸੀ ਜਾਂ ਲੋਕਾਂ ਲਈ ਕੁਛ ਕੀਤਾ। ਜੇ ਆਪਾਂ ਮੌਕਾ ਦੇਵਾਂਗੇ, ਪਤਾ ਫੇਰ ਤੇ ਆਪਾਂ ਅਪੀਲ ਕਰਦੇ ਹਾਂ ਵੀ ਭਾਈ।
ਹੂੰ ਮੌਕੇ ਦੀ ਸਰਕਾਰ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਉਮੀਦਵਾਰ ਵੀ ਮੈਦਾਨ ਦੇ ਵਿੱਚ ਨੇਗੇ, ਕੀ ਲੱਗਦਾ ਲੋਕ ਉਹਨਾਂ ਤੋਂ ਕਿੰਨੇ ਕੁ ਖੁਸ਼ ਨੇਗੇ?
ਦੇਖੋ, ਪਹਿਲਾਂ ਤਾਂ ਜੇ ਦੇਖਿਆ ਜਾਵੇ ਜੀ ਮੌਕੇ ਦੀ ਸਰਕਾਰ ਦਾ, ਉਹਨਾਂ ਦੇ ਵਰਕਰ ਹੀ ਨਹੀਂ ਉਹਨਾਂ ਤੋਂ ਖੁਸ਼। ਜੇ ਉਹਨਾਂ ਦੇ ਵਰਕਰ ਖੁਸ਼ ਹੁੰਦੇ ਤਾਂ ਅੱਜ ਜੋ ਗੁਰਦੀਪ ਸਿੰਘ ਬਾਠ ਖੁਦ ਚੋਣ ਮੈਦਾਨ 'ਚ ਨੇ, ਉਹਨਾਂ ਨੇ ਹਰਿੰਦਰ ਸਿੰਘ ਧਾਲੀਵਾਲ ਦਾ ਸਮਰਥਨ ਕਰਨਾ ਸੀ, ਉਹਨਾਂ ਦਾ ਸਾਥ ਦੇਣਾ ਸੀ, ਪਰ ਨਹੀਂ। ਜੇ ਪਾਰਟੀ 'ਚ ਕਮੀਆਂ ਨੇ ਤਾਂ ਅੱਜ ਗੁਰਦੀਪ ਸਿੰਘ ਬਾਠ ਨੂੰ ਖੁਦ ਚੋਣ ਮੈਦਾਨ 'ਚ ਆਉਣਾ ਪਿਆ ਤੇ ਉਹ ਕੁਝ ਇੱਦਾਂ ਦੇ ਇਲਜ਼ਾਮ ਵੀ ਲਗਾ ਰਹੇ ਨੇ ਪਾਰਟੀ 'ਤੇ, ਜੋ ਪਾਰਟੀ ਸੱਤਾ 'ਚ ਆਉਣ ਤੋਂ ਪਹਿਲਾਂ ਕਹਿ ਰਹੀ ਸੀ ਵੀ ਅਸੀਂ ਇਹ ਮੁੱਦਿਆਂ ਨੂੰ ਮੁੱਖ ਰੱਖਾਂਗੇ, ਪਰ ਅੱਜ ਉਹੀ ਮੁੱਦਿਆਂ 'ਤੇ ਮੌਜੂਦਾ ਸਰਕਾਰ ਦੇ ਐਮ ਪੀ ਨੇ, ਐਮ ਐਲ ਏ ਨੇ, ਜਿਨ੍ਹਾਂ 'ਤੇ ਇਲਜ਼ਾਮ ਨੇ। ਪਰ ਆਪਾਂ ਦੇਖਿਆ ਕੇਜਰੀਵਾਲ ਸਾਹਿਬ ਨੇ ਮਾਨਸਾ ਐਮ ਐਲ ਏ 'ਤੇ ਉਹਨਾਂ ਨੂੰ ਵੀ ਕਰਪਟ ਦੱਸਿਆ ਸੀ, ਹੈ ਨਾ? ਤੇ ਆਪਾਂ ਮ- ਮੌਜੂਦਾ ਸਰਕਾਰ ਨੂੰ ਵੀ ਇੰਨਾ ਸਟਰੋਂਗ ਨਹੀਂ ਮੰਨ ਸਕਦੇ।
ਹੂੰ, ਕਿਹੜੀ ਲੱਗਦਾ ਵੀ ਕੌਣ ਸਰਕਾਰ ਕਿਹੜੀ ਲੱਗਦੀ ਹੈ ਵੀ ਜ਼ਿਆਦਾ ਚਾਂਸ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਸਰਕਾਰ ਦੇ ਲੱਗਦੇ ਆ?
ਦੇਖੋ
ਕਿਉਂਕਿ ਹੁਣ ਜਿਮਨੀ ਚੋਣ ਹੈ, ਜਿਮਨੀ ਚੋਣ ਦੇ ਵਿੱਚ ਤਾਂ ਜ਼ਿਆਦਾ ਜਿਹੜਾ ਹੁੰਦਾ ਉਹ ਪੱਲੜਾ ਮੇਰੇ ਖਿਆਲ 'ਚ ਕਿਹਦਾ ਭਾਰੀ ਲੱਗਦਾ ਹੁੰਦਾ ਤੁਹਾਨੂੰ?
ਦੇਖੋ ਜੀ, ਜਿੱਦਾਂ ਹੁਣ ਬਾਤ ਸੁਣਦੇ ਆ ਵੱਖ-ਵੱਖ, ਲਗਭਗ ਇਹ ਤਿੰਨ ਪਾਰਟੀਆਂ ਨੇ ਜੋ ਬੀਜੇਪੀ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕੀਤਾ ਜਾਂਦਾ, ਅੱਜ ਉਹਦਾ ਵੀ ਬੋਲਬਾਲਾ ਹੈ ਤੇ ਕਾਂਗਰਸ ਦਾ ਵੀ ਬੋਲਬਾਲਾ ਹੈ ਤੇ ਆਪਣਾ ਪੰਥ ਅ, ਜੋ ਅੰਮ੍ਰਿਤਸਰ ਸ਼੍ਰੋਮਣੀ ਅੰਮ੍ਰਿਤਸਰ ਅਕਾਲੀ ਦਲ ਹੈ, ਉਹਦਾ ਵੀ ਬੋਲਬਾਲਾ ਹੈ। ਹੋ ਸਕਦਾ ਇਹਨਾਂ ਤਿੰਨਾਂ ਪਾਰਟੀਆਂ ਦੀ ਟੱਕਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਫਰਵਾਹੀ ਦੇ ਸਾਡੀਆਂ ਮਾਤਾਵਾਂ, ਭੈਣਾਂ, ਇੱਥੇ ਦੇ ਬਜ਼ੁਰਗ, ਫਰਵਾਹੀ ਦੇ ਨੌਜਵਾਨ ਵੀਰ, ਫਰਵਾਹੀ ਪਿੰਡ ਦੀ ਸਮੁੱਚੀ ਅਕਾਲੀ ਦਲ ਅੰਮ੍ਰਿਤਸਰ ਦੀ ਜਥੇਬੰਦੀ, ਜਥੇਦਾਰ ਹਰਦੇਵ ਸਿੰਘ ਜੀ ਕਲਿਆਣ ਤੋਂ, ਆਪ ਜੀ ਸਾਰਿਆਂ ਨੂੰ, ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ, ਭਾਈ ਈਸ਼ਰ ਸਿੰਘ ਜੀ ਨੂੰ ਜਿਹੜੇ ਮਸਤੂਆਣੇ ਬੁੰਗੇ ਤੱਕ ਦਮਦਮਾ ਸਾਹਿਬ ਤੋਂ ਸਾਡੇ ਵਿੱਚ ਵਿਰਾਜਮਾਨ ਹੈਗੇ ਆ, ਤੇ ਬੀਬਾ ਜੀ ਐਡਵੋਕੇਟ ਐਡਵੋਕੇਟ ਸਾਹਿਬ ਨੂੰ, ਨਰੇਸ਼ ਕੁਮਾਰੀ ਬਾਬਾ ਜੀ ਨੂੰ, ਆਪ ਜੀ ਸਾਰਿਆਂ ਨੂੰ ਨਿਮਰਤਾ ਸਹਿਤ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆ ਜਿਹੜੇ ਦਿਨ ਚੱਲ ਰਹੇ ਹੈ ਇਹ ਚੋਣਾਂ ਦੇ ਦਿਨ ਹੈ। ਇੱਥੇ ਤੁਹਾਡੇ ਇਲਾਕੇ 'ਚ ਜਿਮਨੀ ਚੋਣ ਹੋ ਰਹੀ ਹੈ, ਬਾਈ ਇਲੈਕਸ਼ਨ। ਇੱਥੇ ਐਮਐਲਏ ਚੁਣਿਆ ਜਾਣਾ ਹੈ। ਐਮਐਲਏ ਕਿਹੜੇ ਕੰਮ ਕਰਦਾ ਹੈ, ਉਹਦੀ ਵਾਕਫੀਅਤ ਸਾਡੀ ਪਾਰਟੀ ਨੂੰ ਸਾਰਿਆਂ ਨੂੰ ਹੈਗੀ ਹੈ। ਇਹੋ ਜਿਹਾ ਕੋਈ ਕੰਮ ਨਹੀਂ ਹੈਗਾ ਜਿਹੜੇ ਕੰਮ ਬਾਰੇ ਅਸੀਂ ਜਾਣੂ ਨਹੀਂ ਹੈਗੇ। ਨਿਕੰਮੇ ਤੋਂ ਨਿਕੰਮਾ ਬੰਦਾ ਵੀ ਜੇ ਐਮਐਲਏ ਬਣ ਜੇ, ਉਹਨੂੰ ਵੀ ਪਤਾ ਹੁੰਦਾ ਕਿ ਕੀ ਕੰਮ ਕਰਨਾ, ਕੀ ਨਹੀਂ ਕਰਨਾ, ਕਿਹੜੇ ਕੰਮ ਹੁੰਦੇ ਆ। ਥਾਣਿਆਂ ਦੇ ਕੰਮ ਹੁੰਦੇ ਆ, ਕਚਹਿਰੀਆਂ ਦੇ ਕੰਮ ਹੁੰਦੇ ਆ, ਟੋਬਿਆਂ ਚੋਂ ਨਿਕਾਸੀ ਦੇ ਕੰਮ ਹੁੰਦੇ ਆ, ਮਨਰੇਗਾ ਦੇ ਕੰਮ ਹੁੰਦੇ ਆ, ਆਸ਼ਾ ਵਾਲੀ ਬੀਬੀਆਂ ਦੇ ਕੰਮ ਹੁੰਦੇ ਆ, ਬਾਕੀ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ ਉਹਨਾਂ ਦਾ ਸਾਥ ਦੇ ਕੇ ਉਹਨਾਂ ਦੇ ਕੰਮ ਹੁੰਦੇ ਆ, ਹੋਰ ਕੈਂਸਰ ਦੇ ਮਰੀਜ਼ਾਂ ਨੂੰ ਪੈਸੇ ਦਿਵਾਉਣ ਦੇ ਕੰਮ ਹੁੰਦੇ ਆ, ਸੜਕਾਂ ਦੇ ਹੁੰਦੇ ਆ, ਨਾਲੀਆਂ ਗਲੀਆਂ ਦੇ ਹੁੰਦੇ ਆ। ਇਹ ਸਾਰੇ ਕੰਮ ਸਾਨੂੰ ਕਰਨੇ ਆਉਂਦੇ ਆ। ਤੁਹਾਨੂੰ ਪਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੋ ਸਾਲ ਉਹਨੇ ਤੁਹਾਡੇ ਐਮਪੀ ਰਹੇ ਆ। ਮੇਰੇ ਖਿਆਲ ਇਹਨਾਂ ਦੋ ਸਾਲਾਂ 'ਚ ਜਿਹੜੇ ਕੰਮ ਕੀਤੇ ਆ, ਬਰਨਾਲੇ ਦਾ ਹਸਪੀਟਲ ਆਇਆ, ਫਿਰ ਇੱਥੇ ਆ ਸਾਰੀ ਬਿਜਲੀ ਦੀਆਂ ਤਾਰਾਂ ਦਾ ਨਵੀਂਕਰਨ ਹੋਣਾ। ਅੱਜ ਜਿਹੜੇ ਤੁਹਾਨੂੰ ਖੰਭੇ ਦਿਸਦੇ ਆ ਇਹ ਪੱਟੇ ਜਾਣੇ ਆ, ਸਾਰੀਆਂ ਤਾਰਾਂ ਧਰਤੀ ਹੇਠ ਹੋ ਜਾਣਗੀਆਂ ਤੇ ਇਹ ਸਾਰੇ ਕੰਮ ਅਸੀਂ ਕਰਨਾ ਜਾਣਦੇ ਹਾਂ। ਪਰ ਇਹ ਜਿਹੜੇ ਕੰਮ ਨੇ ਇਹ ਸਾਡਾ ਚੋਣ ਮੁਹਿੰਮ ਦਾ ਏਜੰਡਾ ਨਹੀਂ ਹੈਗਾ। ਜਿਹੜਾ ਏਜੰਡਾ ਹੈ, ਏਜੰਡਾ ਇਹ ਹੈ ਕਿ ਅਸੀਂ ਉਹ ਲੋਕ ਹੈ ਜਿਨ੍ਹਾਂ ਨੇ ਆਪਦੀ ਇੱਕ ਸਾਰੀ ਪੀੜ੍ਹੀ ਨਸ਼ਿਆਂ ਨੂੰ ਕੁਰਬਾਨ ਕਰਤੀ ਹੈ। ਇੱਕ ਜਨਰੇਸ਼ਨ, ਇੱਕ ਪੀੜ੍ਹੀ, ਮੇਰੀ ਉਮਰ ਦੇ ਜਿੰਨੇ ਵੀ ਹੈਗੇ ਆ, ਉਹ ਸਾਰੇ ਨਸ਼ਿਆਂ ਦੀ ਦੇ ਦਰਿਆ 'ਚ ਰੁਲ ਗਏ ਹੈ, ਮਰ ਗਏ ਹੈ, ਸੰਸਾਰ ਤੋਂ ਮਿਟ ਰਹੇ ਹੈ। ਸਾਧ ਸੰਗਤ ਜੀ, ਬਾਬਾ ਜੀ ਈਸ਼ਰ ਸਿੰਘ ਜੀ ਨੇ ਬਾਣੀ ਬਾਰੇ ਵਿਚਾਰਾਂ ਕੀਤੀਆਂ ਕਿ ਅਸੀਂ ਬਾਣੀ ਨਾਲ ਜੁੜਨਾ, ਅਸੀਂ ਕਿਸੇ ਵਿਅਕਤੀ ਨਾਲ ਨਹੀਂ ਜੁੜਨਾ, ਅਸੀਂ ਇੱਥੇ ਕਿਸੇ ਮੂਰਤੀ ਨਾਲ ਨਹੀਂ ਜੁੜਨਾ, ਅਸੀਂ ਸਿੱਧਾ ਬਾਣੀ ਨਾਲ ਜੁੜਨਾ। ਬਾਣੀ ਨਾਲ ਜੋੜਨ ਦੀ ਇਹ ਮੁਹਿੰਮ ਹੈ। ਤੇ ਮੈਂ ਛੇਤੀ ਤੁਹਾਨੂੰ ਸਮਝਾਉਣ ਲੱਗਿਆ ਕਿ ਮੈਂ ਹੁਣੇ ਦੋ ਸਾਲ ਪਹਿਲਾਂ ਇੱਕ ਬੁਲਾਵਾ ਆਇਆ ਸੀ ਤੇ ਲੌਂਗੋਵਾਲ ਗਿਆ ਸੀ। ਲੌਂਗੋਵਾਲ 'ਚ ਤੁਹਾਡੀ ਵਰਗੀਆਂ ਮਾਵਾਂ ਉੱਥੇ ਇਕੱਤਰ ਸੀਗੀਆਂ। ਉਹਨਾਂ ਨੇ ਆਖਿਆ, ਗੋਬਿੰਦ ਸਿੰਘ, ਆ ਜਿਹੜੇ ਸਾਡੇ ਜਵਾਨ ਪੁੱਤ ਹੈ, ਤੇਰੀ ਉਮਰ ਦੇ ਹੈ, ਰੋਣ ਲੱਗ ਪਈਆਂ। ਫੇਰ ਕਹਿੰਦੀਆਂ ਕਿ ਗੋਬਿੰਦ, ਅਸੀਂ ਉਹਨਾਂ ਨੂੰ ਪਿਆਰ ਐਡਾ ਜ਼ਿਆਦਾ ਕਰਦੇ ਹਾਂ, ਪਰ ਅਸੀਂ ਕੀ ਕਰੀਏ, ਸ਼ਾਮ ਨੂੰ ਰੋਜ਼ ਇਹ ਕਹਾਣੀ ਭਖਦੀ ਹੈ, ਉਹ ਛੁਰਾ ਲੈਂਦੇ ਆ ਸਾਡੀ ਰਸੋਈ ਤੋਂ ਜਾਂ ਦਾਤੀ ਫੜ ਲੈਂਦੇ ਆ ਤੇ ਸਾਡੀ ਧੌਣ ਤੇ ਆ ਕੇ ਰੱਖ ਦਿੰਦੇ ਆ। ਕਹਿੰਦੇ, ਗੋਬਿੰਦ, ਮਾਤਾ ਜਿੰਨੀ ਤੇਰੇ ਕੋਲੇ ਸਰਮਾਇਆ ਹੈ, ਜਿੰਨਾ ਤੇਰੇ ਕੋਲੇ ਪੈਸਾ ਹੈ, ਉਹ ਜਾਂ ਤਾਂ ਸਾਨੂੰ ਦੇ ਦੇ ਜਾਂ ਤੇਰੀ ਧੌਣ ਵੱਢ ਦੇਣੀ ਹੈ। ਸੋ ਸਾਧ ਸੰਗਤ ਜੀ, ਇਹ ਨਸਲ ਕੁਸ਼ੀ ਦਾ ਸਭ ਤੋਂ ਵੱਡਾ ਹਥਿਆਰ ਹੈ। ਜੇ ਅਸੀਂ ਆਉਣ ਵਾਲੀ ਪੀੜ੍ਹੀਆਂ ਦਾ ਕੁਝ ਨਾ ਕਰ ਸਕੇ ਤੇ ਫੇਰ ਮੇਰੀ ਤੁਹਾਨੂੰ ਸਲਾਹ ਹੈਗੀ ਹੈ ਕਿ ਬੱਚੇ ਜੰਮਣਾ ਬੰਦ ਕਰੋ, ਕਿਉਂਕਿ ਤੁਹਾਡੇ ਦਿਲ ਟੁੱਟਣਗੇ, ਤੁਹਾਡੀ ਔਲਾਦ ਬਰਬਾਦ ਹੋਊਗੀ, ਤੁਹਾਡੀ ਪੀੜ੍ਹੀ ਮੁਕਤ ਹੋ ਜਾਊਗੀ। ਜਿਹੜਾ ਤੁਸੀਂ ਸੋਚੀ ਬੈਠੇ ਹੋ ਕਿ ਅਸੀਂ ਆਪਦੇ ਬੱਚਿਆਂ ਨੂੰ ਸੋਹਣੀ ਤੋਂ ਸੋਹਣੀ, ਵਧੀਆ ਤੋਂ ਵਧੀਆ ਵਿੱਦਿਆ ਹਾਸਲ ਕਰਾਉਣੀ ਹੈ, ਖੇਡਾਂ ਦੇ ਮੈਦਾਨਾਂ 'ਚ ਭੇਜਣਾ ਹੈ, ਉਹਨਾਂ ਨੂੰ ਦਿਲ ਫੋੜ ਫੋੜ ਕੇ ਅਸੀਂ ਪਿਆਰ ਦੇਣਾ, ਸਤਿਕਾਰ ਦੇਣਾ, ਪਾਲ ਪੋਸ ਕੇ ਵੱਡਾ ਕਰਨਾ। ਜਿਸ ਦਿਨ ਜਵਾਨੀ ਫੁੱਟ ਗਈ, ਉਸ ਦਿਨ ਤੁਹਾਡੇ ਕਬਜ਼ੇ 'ਚ ਉਹ ਬੱਚੇ ਨਹੀਂ ਰਹਿਣੇ। ਆਹ ਜਥੇਦਾਰ ਹਰਦੇਵ ਸਿੰਘ ਜੀ ਗੁਰਸਿੱਖ ਨੇ। ਮਾਤਾ ਜੀ, ਜੇ ਤੁਸੀਂ ਫਰਜ਼ ਕਰੋ ਗੁਰਸਿੱਖ ਹੋ, ਤੁਸੀਂ ਮੇਰੀ ਮਾਂ ਹੋ, ਉਹ ਮੇਰੇ ਪਿਓ ਹੈ, ਤੁਹਾਡੀ ਮੇਰੀ ਮਾਂ, ਤੁਹਾਡੇ ਮੇਰੇ ਮਾਂ ਹੋਣ ਕਰਕੇ ਆ ਇਹਨਾਂ ਦੇ ਮੇਰੇ ਪਿਓ ਹੋਣ ਕਰਕੇ ਮੈਂ ਗੁਰਸਿੱਖ ਨਹੀਂ ਜੰਮਣਾ। ਇਹ ਨਾ ਸੋਚਿਓ ਕਿ ਜਿਹੜੀਆਂ ਤੁਹਾਡੀਆਂ ਆਦਤਾਂ ਉਹ ਮੇਰੇ ਤੇ ਪੈ ਜਾਣਗੀਆਂ, ਉਹ ਕਦੀ ਨਹੀਂ ਹੋਣਾ।
ਇਹ ਤੁਹਾਡੇ ਬੱਚੇ ਬਚ ਕਿਵੇਂ ਸਕਦੇ? ਇੱਥੇ ਕਿੰਨੇ ਬੱਚੇ ਐ, ਮੈਂ ਦੇਖ ਰਿਹਾ ਸੀ ਉੱਥੇ ਟਰੋਲੀ ਤੇ ਬੈਠੇ ਸੀ। ਉਹ ਦੇਖੋ, ਉਹ ਨਿਆਣਾ ਉੱਥੇ ਜਥੇਦਾਰ ਜੀ ਦੀ ਗੋਦ 'ਚ ਬੈਠਿਆ। ਇਹ ਬਚ ਤਦ ਹੀ ਸਕਦੇ ਐ ਜੇ ਮਾਨਸਿਕ ਤੌਰ ਤੇ ਇਹਨਾਂ ਦੀ ਬੁੱਧੀ, ਇਹਨਾਂ ਦੀ ਮੱਤ, ਇਹਨਾਂ ਦਾ ਮਨ ਗੁਰੂ ਨੂੰ ਸਮਰਪਣ ਹੋ ਜੇ, ਗੁਰੂ ਨਾਲ ਜੁੜ ਜੇ। ਉਹ ਮਨ ਕਿਵੇਂ ਜੋੜਨਾ, ਕਹਿਣਾ ਬਹੁਤ ਸੌਖਾ, ਮੇਰਾ ਤਾਂ ਨਹੀਂ ਹਜੇ ਜੁੜਿਆ, ਮੈਂ ਝੂਠ ਨਹੀਂ ਬੋਲਦਾ। ਕਿਵੇਂ ਜੁੜੂਗਾ? ਉਹ ਜੁੜੂਗਾ ਗੁਰਮਤਿ ਤੇ ਨਿਤਨੇਮ ਦੀ ਸੰਥਿਆ ਰਾਹੀਂ। ਗੁਰਮਤਿ ਤੇ ਨਿਤਨੇਮ ਦੀ ਸੰਥਿਆ ਅਸੀਂ ਸ਼ੁਰੂ ਕਰਨ ਲੱਗੇ ਹਾਂ। ਇਸ ਜ਼ਿਲ੍ਹੇ ਦੇ ਅਸੀਂ ਸੌ ਗੁਰੂ ਘਰਾਂ 'ਚ ਸ਼ੁਰੂ ਕਰਨ ਲੱਗੇ। ਇੱਕ ਗੁਰੂ ਘਰ 'ਚ ਆਪਾਂ ਤਿੰਨ ਸੌ ਦੇ ਕਰੀਬ ਬੱਚਾ ਭਰਤੀ ਕਰਨਾ, ਤਿੰਨ ਸੌ ਬੱਚਾ। ਜੇ ਤਿੰਨ ਸੌ ਬੱਚੇ ਇੱਕ ਗੁਰੂ ਘਰ 'ਚ ਭਰਤੀ ਹੁੰਦੇ ਆ, ਤੀਹ ਹਜ਼ਾਰ ਬੱਚਿਆਂ ਨੂੰ ਇਸ ਜ਼ਿਲ੍ਹੇ 'ਚ ਆਪਾਂ ਗੁਰਮਤਿ ਤੇ ਨਿਤਨੇਮ ਦੀ ਵਿੱਦਿਆ ਨਾਲ ਜੋੜਾਂਗੇ। ਜੇ ਉਹ ਬੱਚੇ ਜੁੜ ਗਏ।